3 ਮਹੀਨੇ ਪਹਿਲਾਂ ਗਿਆ ਸੀ ਅੱਜ ਤੋਂ।
ਕਿਹੜੇ ਦੇਸ਼ 'ਚ ਸੀਗਾ?
ਦੁਬਈ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਨਾਲ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ ਔਰ ਕਿੱਦਾਂ ਹੋਇਆ?
ਸਾਨੂੰ ਕੱਲ੍ਹ ਸ਼ਾਮ ਨੂੰ 6 ਵਜੇ ਦੇ ਕਰੀਬ ਪਤਾ ਲੱਗਾ ਕਿ ਉਸ ਦਾ ਐਕਸੀਡੈਂਟ ਹੋ ਗਿਆ।
ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਹੋਇਆ, ਕਿਹਦੇ ਨਾਲ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਅਜੇ ਤੱਕ।
ਤੇ ਕਿੰਨੇ ਸਮੇਂ ਤੋਂ ਦੁਬਈ 'ਚ ਰਹਿ ਰਿਹਾ ਸੀ?
ਇਹ 3 ਮਹੀਨੇ ਨਇਆ ਗਿਆ ਸੀਗਾ ਜੀ।
ਅਜੇ ਫਿਲਹਾਲ ਹੁਣੇ ਭੇਜਿਆ ਹੀ ਸੀਗਾ?
ਭੇਜਿਆ ਹੀ ਸੀਗਾ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ, ਕਿਹਨੇ ਦੱਸਿਆ ਤੁਹਾਨੂੰ ਕਿ ਦਾ ਬੇਟੇ ਨਾਲ ਹਾਦਸਾ ਵਾਪਰ ਗਿਆ?
ਇਹ ਉੱਥੋਂ ਕਿਸੇ ਬੰਦੇ ਦੇ ਫੋਨ ਸੀਗਾ ਮੇਰੇ ਭਤੀਜੇ ਦਾ, ਜੋ ਪੱਦੀ ਕੰਮ ਕਰਦਾ ਫੈਕਟਰੀ 'ਚ ਦਵਾਈਆਂ ਦੀ, ਉਹਨੂੰ ਫੋਨ ਕੀਤਾ ਉਹਨੇ, ਉਹਦਾ ਨੰਬਰ ਉਹਦੀ ਲੈਪਟਾਪ 'ਚੋਂ ਮਿਲ ਗਿਆ ਉਹਨਾਂ ਨੂੰ। ਫਿਰ ਉਹਨੇ ਉਹਨੂੰ ਫੋਨ ਕੀਤਾ, ਫਿਰ ਉਹਨੇ ਦੁਬਾਰਾ ਆਪਣੇ ਭਰਾ ਉਹਦਾ ਦੁਬਈ ਰਹਿੰਦਾ, ਉਹਨੂੰ ਫੋਨ ਕੀਤਾ ਵੀ ਕਲੀਅਰ ਕਰਕੇ ਦੱਸ ਸਾਨੂੰ। ਉਹ ਤੋਂ ਬਾਅਦ ਫਿਰ ਉਹਨੇ ਫੋਨ ਕਰਕੇ ਆਪਣੇ ਬ੍ਰਦਰ ਨੂੰ ਦੱਸਿਆ। ਉਹ ਤੋਂ ਬਾਅਦ ਫਿਰ ਸਾਨੂੰ ਪਤਾ ਲੱਗਾ, ਫਿਰ ਉਹਨੇ ਫਿਰ ਇੱਥੇ ਪਿੰਡ ਨੂੰ ਫੋਨ ਕੀਤਾ।
ਕਿੰਨੇ ਬੇਟੇ ਤੁਹਾਡੇ?
ਮੇਰੇ ਦੋ ਬੇਟੇ ਆ ਜੀ।
ਛੋਟਾ ਸੀ, ਵੱਡਾ ਸੀ?
ਇਹ ਛੋਟਾ ਹੈ ਜੀ।
ਹੁਣ ਤੁਸੀਂ ਕੀ ਕੇਂਦਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ?
ਸਾਡੀ ਸਰਕਾਰ ਦੀ ਉਹਦੀ ਇਨਕੁਆਇਰੀ ਕੀਤੀ ਜਾਵੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਉਹਦੀ ਬਾਡੀ ਜਲਦੀ ਤੋਂ ਜਲਦੀ ਇੰਡੀਆ ਲਿਆਂਦੀ ਜਾਵੇ, ਜੋ ਅਸੀਂ ਉਸ ਦਾ ਸਹੀ ਸਲਾਮਤ ਦੇਖ ਸਕੀਏ, ਸੰਸਕਾਰ ਕਰ ਲਈਏ।
ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕੀ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਨਾਲ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ, ਕਦੋਂ ਹੋਈ, ਕਿੱਦਾਂ ਹੋਈ ਸੀ?
ਮੇਰੀ ਲਖਵਿੰਦਰ ਸਿੰਘ ਨਾਲ ਵੀਰਵਾਰ ਗੱਲ ਹੋਈ ਸੀ, ਸਿਰਫ ਮੈਸੇਜ ਆਇਆ।
ਹੂੰ।
ਉਹਨੂੰ ਮੈਂ ਮੈਸੇਜ ਕੀਤਾ ਵੀ ਤੂੰ ਕਿੱਥੇ ਆ?
ਹੂੰ।
ਕਹਿੰਦਾ ਮੈਂ ਦੂਜੇ 'ਤੇ ਮੋਟਰਸਾਈਕਲ 'ਤੇ ਆ।
ਹੂੰ।
ਪਹਿਲਾਂ ਜਾਂ ਮੇਰੀ ਐਤਵਾਰ ਗੱਲ ਹੋਈ ਸੀ ਤਾਂ ਮੇਰਾ ਕਹਿੰਦਾ ਮੇਰਾ ਟੈਸਟ ਕਲੀਅਰ ਹੋ ਗਿਆ ਆ ਤਾਂ ਮੇਰਾ ਲਾਇਸੈਂਸ ਬਣ ਗਿਆ।
ਖੁਸ਼ ਸੀ?
ਤਾਂ ਮੈਂ ਉਹਨੂੰ ਕਹਿੰਦੀ ਸੀ, ਮੈਂ ਕਿਹਾ ਪੁੱਤ ਤੈਨੂੰ ਹੈ ਨਾ ਦੂਜੇ ਦਫ਼ਤਰ 'ਚ ਤੂੰ ਨੌਕਰੀ ਕਰੇ।
ਹੂੰ।
ਉਹ ਕਹਿੰਦਾ ਚੱਲ ਮੈਂ ਦਫ਼ਤਰ 'ਚ ਕਰ ਲੂੰਗੀ। ਮੈਂ ਚਾਹੁੰਦੀ ਸੀ ਵੀ ਉਹਦੀ ਦਫ਼ਤਰ 'ਚ ਜੋਬ ਲੱਗੇ, ਮੋਟਰਸਾਈਕਲ 'ਤੇ ਨਾ ਹੋਵੇ।
ਹੂੰ।
ਸਾਨੂੰ ਇਨਸਾਫ ਚਾਹੀਦਾ, ਮੇਰੇ ਪੁੱਤ ਨੂੰ ਬੋਡੀ ਸਾਡੇ ਕੋਲ ਆਵੇ, ਅਸੀਂ ਸੰਸਕਾਰ ਕਰ ਸਕੀਏ।
ਚੰਚਲ ਸਿੰਘ ਜੀ।
ਕਿਹੜੇ ਪਿੰਡ ਦੇ ਸਰਪੰਚ?
ਇਹ ਖਾਨਪੁਰ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ।
ਹਾਂਜੀ।
ਕੀ ਤੁਸੀਂ ਹੁਣ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਸਾਡੀ ਇਹ ਆ ਵੀ ਜਿਹੜੀ ਹੈਗੀ ਆ ਦੁਬਈ ਸਰਕਾਰ ਜਿਹੜੀ ਆ, ਇਹਦੀ ਮਤਲਬ ਕਿ ਪੂਰੀ ਤਹਿਕੀਕਾਤ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਅਤੇ ਜਿਹੜੀ ਬੋਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇੱਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ, ਪਰਿਵਾਰ ਦੀ ਸਹਾਇਤਾ ਕਰੇ।
ਮਤਲਬ ਜਿਸ ਤਰ੍ਹਾਂ ਦੱਸਿਆ ਗਿਆ ਕਿ ਹਾਦਸਾ ਸੜਕ ਹਾਦਸਾ ਹੋਇਆ, ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਹਦੇ ਨਾਲ ਹੋਇਆ, ਕਿੱਦਾਂ ਹੋਇਆ।
ਇਹ ਸਿਰਫ ਇੰਨਾ ਹੀ ਮਤਲਬ ਕਿ ਪਤਾ ਲੱਗਾ ਵੀ ਐਕਸੀਡੈਂਟ ਹੋਇਆ, ਹੋਇਆ ਕਾਹਦੇ ਨਾਲ ਅਜੇ ਥੋੜ੍ਹੀ ਉਹ ਤਫਤੀਸ਼ ਦੇ ਵਿੱਚ ਨਹੀਂ ਆਇਆ ਹੈਗਾ। ਅਤੇ ਉਹ ਸੋਮਵਾਰ ਨੂੰ ਜਿਹੜੀ ਹੈ ਸਾਨੂੰ ਫੋਨ ਕਰਕੇ ਅਸੀਂ ਪਤਾ ਕੀਤਾ, ਉਹ ਕਹਿੰਦੇ ਸੋਮਵਾਰ ਨੂੰ ਜਿਹੜੀ ਆ ਪੁਲਿਸ ਆਪਣੀ ਰਿਪੋਰਟ ਦੇਵੇਗੀ, ਉਹ ਤੋਂ ਬਾਅਦ ਪਤਾ ਲੱਗੇਗਾ ਵੀ ਕੀ ਕੁਛ ਕਿਸ ਤਰ੍ਹਾਂ ਇਹ ਭਾਣਾ ਵਾਪਰਿਆ।
ਸਿੰਘ ਜੀ, ਕੀ ਹੁਣ ਤੁਹਾਡੀ ਪਰਿਵਾਰ ਦੀ ਮੰਗ ਹੈ?
ਸਾਡੇ ਪਰਿਵਾਰ ਦੀ ਮੰਗ ਇਹੀ ਹੈ ਜੀ, ਜੋ ਨੋਨ ਫੂਡ LIC company ਵਿੱਚ ਕੰਮ ਇਹ ਕਰਦਾ ਸੀ।
ਦੁਬਈ ਦੀ?
ਹਾਂਜੀ।
ਜੀ।
ਦੁਬਈ ਵਿੱਚ ਕੰਮ ਕਰਦਾ ਸੀ। ਉਹ ਕੰਪਨੀ ਵੱਧ ਤੋਂ ਵੱਧ ਇਸ ਬੰਦੇ ਨੂੰ, ਬੱਚੇ ਨੂੰ ਮੁਆਵਜ਼ਾ ਦੇਵੇ, ਜੋ ਉਹਦੀ ਡੈੱਡ ਬੋਡੀ ਹੈ ਉਹ ਸਾਡੇ ਪੰਜਾਬ ਘਰ ਵਿੱਚ ਪਹੁੰਚਾਈ ਜਾਵੇ, ਪਹੁੰਚਾਉਣ 'ਚ ਮਦਦ ਕਰੇ।
ਦੁਬਈ ਦੇ ਵਿੱਚ ਫੂਡ ਡਿਲੀਵਰੀ ਦਾ ਕੰਮ ਕਰਦੇ ਸੀ, ਕਿਸ ਚੀਜ਼ ਦਾ ਕੰਮ ਸੀਗਾ?
ਹਾਂਜੀ, ਨੋਨ ਫੂਡ LIC ਦੇ ਵਿੱਚ ਆਪਣੇ ਡਿਲੀਵਰੀ 'ਤੇ ਕੰਮ ਕਰਦੇ ਸੀ ਮੋਟਰਸਾਈਕਲ 'ਤੇ।
ਜਦੋਂ ਹਾਦਸਾ ਹੋਇਆ?
ਹਾਂਜੀ, ਮਾਰਨਿੰਗ ਟਾਈਮ ਆਪਣੇ ਕੰਮ 'ਤੇ ਨਿਕਲਿਆ ਸੀ।